ਪਾਰ ਬ੍ਰਹਮ ਸੇ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਦੇ ਬਹੁਤ ਹੀ ਵੱਡੇ ਭਾਗ ਹਨ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਅੰਮ੍ਰਿਤਮਈ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ, ਗੁਰੂ ਕਾ ਜਸ ਗਾਇਨ ਕਰ ਰਹੇ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰਬਾਣੀ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ, ਗੁਰਬਾਣੀ ਦੀ ਵਿਚਾਰ ਕਰਨੀ ਹੀ ਹੈ। ਉਹੀ ਗੁਰੂ ਦਾ ਗੁਰਸਿੱਖ ਹੈ ਜਿਹੜਾ ਆਪਣਾ ਜੀਵਨ ਗੁਰਬਾਣੀ ਅਨੁਸਾਰ ਢਾਲਦਾ ਹੈ। ਅੰਮ੍ਰਿਤ ਵੇਲੇ ਤੋਂ ਸਾਰੀਆਂ ਹੀ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ ਬਖਸ਼ਿਸ਼ ਕਰਨਾ। ਅੱਜ ਦੇ ਪਾਠ ਸਰਦਾਰ ਰਾਮ ਸਿੰਘ ਜੀ ਦੇ ਪਰਿਵਾਰ ਵੱਲੋਂ ਹੋਏ ਹਨ। ਅਰਦਾਸ ਬੇਨਤੀ ਹੈ ਕਿ ਉਹਨਾਂ ਦੇ ਸੁਪੁੱਤਰ ਕਾਕਾ ਸ਼ਹਿਬਾਜ਼ ਸਿੰਘ, ਜਿਨ੍ਹਾਂ ਨੇ ਵੀਜ਼ਾ ਅਪਲਾਈ ਕੀਤਾ ਹੈ, ਉਹਨਾਂ ਦਾ ਵੀਜ਼ਾ ਲੱਗ ਜਾਵੇ। ਜੋ ਵੀ ਮਨ ਦੀ ਭਾਵਨਾ ਹੈ ਪਰਿਵਾਰ ਦੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਸਾਰੀ ਸੰਗਤ ਵੱਲੋਂ, ਜੋ ਵੀ ਪਰਿਵਾਰ ਦੀ ਭਾਵਨਾ ਹੈ ਅਕਾਲ ਪੁਰਖ ਪਰਮਾਤਮਾ ਸੰਪੂਰਨ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਇਹ ਤਾਂ ਜ਼ਿੰਦਗੀ ਸਾਡੀ ਇਹਦਾ ਪਰਮਾਤਮਾ ਦਾ ਬਖਸ਼ਿਆ ਅਨਮੋਲ ਖਜ਼ਾਨਾ ਹੈ। ਸੰਸਾਰ ਵਿੱਚ ਕੁਝ ਸਮਾਂ ਰਹਿਣ ਲਈ ਸਾਨੂੰ ਮਿਲੀ ਹੈ। ਮੌਤ ਤੋਂ ਲੈ ਕੇ, ਜਨਮ ਤੋਂ ਲੈ ਕੇ ਮੌਤ ਤੱਕ ਦੇ ਸਮੇਂ ਨੂੰ ਜੀਵਨ ਕਹਿੰਦੇ ਹਨ। ਜਿਨ੍ਹਾਂ ਨੇ ਇਸ ਜੀਵਨ ਨੂੰ ਸਮੇਂ ਅਨੁਸਾਰ ਢਾਲ ਲਿਆ ਨਾ, ਉਹਨਾਂ ਨੇ ਬੜੇ ਵੱਡੇ ਮਾਰਕੇ ਮਾਰੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਯੂ ਸਿਰਫ 42 ਸਾਲ ਦੀ ਸੀ। ਇਸ 42 ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਨੇ ਜਿਹੜੇ ਕਾਰਜ ਕੀਤੇ ਨੇ, ਉਹ ਨਾ ਦੱਸੇ ਜਾ ਸਕਦੇ, ਨਾ ਕਹਿ ਸਕਦੇ ਨੇ, ਨਾ ਕਹੇ ਜਾ ਸਕਦੇ ਨੇ। ਅੱਜ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਦਾ ਪ੍ਰਕਾਸ਼ ਦਿਹਾੜਾ। ਕੁਝ ਕੈਲੰਡਰਾਂ ਵਿੱਚ ਕੋਈ ਤਰੀਕ ਲਿਖੀ ਹੈ, ਅੱਜ 10 ਤਰੀਕ ਨੂੰ। ਚਲੋ, ਜੋ ਵੀ ਦੁਬਿਧਾ ਹੈ ਤਰੀਕਾਂ ਦੀ, ਉਹ ਸਾਡੇ ਸਿੱਖਾਂ ਨੇ ਬੈਠ ਕੇ ਦੂਰ ਕਰਨੀ ਹੈ। ਪਰ ਗੁਰੂ ਹਰਿ ਰਾਏ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਕੁਝ ਲਫ਼ਜ਼ ਆਪ ਨਾਲ ਸਾਂਝੇ ਕਰਨੇ ਹਨ। ਰੱਬੀ ਰਹਿਮਤਾਂ ਦੇ ਭੰਡਾਰ, ਮਿੱਠ ਬੋਲੜੇ ਪਰ ਉਪਕਾਰੀ, ਸੱਚ ਦੇ ਧਾਰਨੀ।
ਸੱਚੇ ਪਾਤਸ਼ਾਹ ਜੀ ਦਰਵੇਸ਼, ਨਿਆਸਰਿਆਂ ਦੇ ਆਸਰਾ, ਸਹਾਰਾ ਦੇਣ ਵਾਲੇ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਵਿਖੇ 1630 ਈਸਵੀ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਦੇ ਗ੍ਰਹਿ ਵਿਖੇ ਹੋਇਆ ਸੀ। ਮਾਤਾ ਨਿਹਾਲ ਕੌਰ ਜੀ ਬਚਪਨ ਤੋਂ ਹੀ ਪ੍ਰੇਮ ਦੀ ਮੂਰਤ, ਕੋਮਲ ਹਿਰਦੇ ਵਾਲੇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸ੍ਰੀ ਤੇ ਅਸੀਂ ਸਾਰੇ ਰੋਜ਼ ਅਰਦਾਸ ਕਰਦੇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਰਾਏ ਸਾਹਿਬ ਨੂੰ ਸਿਮਰਨਾ ਹੈ। ਕਿਵੇਂ ਸਿਮਰਨਾ ਹੈ? ਉਹਨਾਂ ਦੇ ਪਰ ਉਪਕਾਰਾਂ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ। ਦਾਦੇ ਵਾਲੀ ਗੁਰੂ ਸ਼ਕਤੀ, ਆਪਣੇ ਪੋਤਰੇ ਨੂੰ ਗੁਰਤਾ ਗੱਦੀ ਦਿੱਤੀ ਸੀ ਗੁਰੂ ਸਾਹਿਬ ਜੀ ਨੇ। ਦਾਦੇ ਵਾਲੀ ਗੁਰਤਾ ਵਾਲੀ ਸ਼ਕਤੀ, ਭਗਤੀ ਗਿਆਨ ਤੇ ਪਵਿੱਤਰਤਾ ਵਾਲੇ ਮੁਖ ਤੋਂ ਸੰਗਤ ਬਚਨ ਜੋ ਸੁਣਦੀ ਸੀ, ਉਹ ਗਦਗਦ ਹੋ ਜਾਂਦੀ ਸੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਗੁਰੂ ਸਾਹਿਬ ਜੀ ਨੇ ਸਾਰੀਆਂ ਸੰਗਤਾਂ ਨੂੰ ਸੰਦੇਸ਼ ਦਿੱਤੇ ਸੀ ਕਿ ਗੁਰਬਾਣੀ ਨਾਲ ਜੁੜੀਏ, ਬਾਣੀ ਤਾਂ ਅੰਮ੍ਰਿਤ ਭਰਪੂਰ ਹੈ, ਇਹਨੂੰ ਪੜ੍ਹਿਆਂ ਸੁਰਤ ਉੱਚੀ ਹੋ ਜਾਂਦੀ ਹੈ। ਜੋ ਮਨੁੱਖ ਰੋਜ਼ਾਨਾ ਪ੍ਰੇਮ ਤੇ ਸ਼ਰਧਾ ਨਾਲ ਗੁਰਬਾਣੀ ਦੇ ਪਾਠ ਕਰਦੇ ਹਨ, ਬਾਣੀ ਉਹਨਾਂ ਦੇ ਹਿਰਦੇ ਵਿੱਚ ਸਮਾ ਜਾਂਦੀ। ਗੁਰੂ ਸਾਹਿਬ ਦਾ ਫਰਮਾਨ ਹੈ, ਜਿਤਨਾ ਵੀ ਅਦਬ ਗੁਰਬਾਣੀ ਦਾ ਕਰੀਏ ਉਤਨਾ ਹੀ ਥੋੜਾ ਹੈ। ਸੰਸਾਰ ਪਾਰ ਕਰਨ ਦਾ ਜਹਾਜ਼ ਸਾਧ ਸੰਗਤ ਹੈ, ਗੁਰੂ ਸਾਹਿਬ ਨੇ ਲਿਖਿਆ। ਨਾਮ ਜਪਣਾ ਵੱਡਾ ਕਰਮ ਹੈ। ਸੁੱਚੀ ਕਿਰਤ ਰੱਖਣੀ ਹੈ, ਨਿੱਕੀ ਨਿੱਕੀ ਗੱਲ ਤੇ ਝਗੜੇ ਨਹੀਂ ਪਾਉਣੇ, ਮੰਦਾ ਕਿਸੇ ਨੂੰ ਨਹੀਂ ਆਖਣਾ, ਮਾਂ ਬਾਪ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਅਨੇਕਾਂ ਕਾਰਜ ਕੀਤੇ ਜਿਨ੍ਹਾਂ ਨੂੰ ਦੱਸ ਸਕਣਾ ਬਹੁਤ ਕਠਿਨ ਹੈ। ਕੀਰਤਪੁਰ ਸਾਹਿਬ ਵਿਖੇ ਬਹੁਤ ਵੱਡਾ ਦਵਾਖਾਨਾ, ਸ਼ਫਾਖਾਨਾ ਖੋਲ੍ਹਿਆ ਸੀ ਗੁਰੂ ਸਾਹਿਬ ਨੇ। ਬਹੁਤ ਸਾਰੇ ਪ੍ਰਸਿੱਧ ਵੈਦ, ਬਹੁਤ ਸਾਰੇ ਪਿੰਡਾਂ ਵਿੱਚ ਗੁਰੂ ਸਾਹਿਬ ਨੇ ਦਵਾਖਾਨੇ ਖੋਲ੍ਹੇ ਸਨ ਕਿ ਉੱਥੋਂ ਉਸ ਸਮੇਂ ਹੁਣ ਵਾਲੇ ਡਾਕਟਰ ਨਹੀਂ ਸਨ, ਵੈਦ ਹਕੀਮ ਉਹਨਾਂ ਨੂੰ ਆਪਣੇ ਕੋਲੋਂ ਦਵਾਈਆਂ ਦੇ ਕੇ ਉਹਨਾਂ ਨੂੰ ਬਿਠਾਇਆ ਸੀ ਪਿੰਡਾਂ ਵਿੱਚ ਕਿ ਤਾਂ ਜੋ ਦੁਖੀ ਜਿਹੜੇ ਰੋਗੀ ਨੇ ਉਹ ਸੇਵਾ ਉੱਥੋਂ ਨੇੜਿਓਂ ਹੀ ਆਪਣੀ ਦਵਾਈ ਲੈ ਸਕਣ। ਵੈਦ ਹਕੀਮ ਰੱਖੇ, ਕੀਮਤੀ ਦੁਰਲੱਭ ਦਵਾਈਆਂ ਵੀ ਰੱਖੀਆਂ। ਦਾਰਾ ਸ਼ਿਕੋਹ ਸੀ ਸ਼ਾਹਜਹਾਨ ਦਾ ਪੁੱਤਰ, ਭਾਵੇਂ ਗੁਰੂ ਸਾਹਿਬ ਨਾਲ ਉਹਨਾਂ ਦੀ ਅਣਬਣ ਸੀ, ਪਰ ਫਿਰ ਵੀ ਉਹਦਾ ਸੁਪੁੱਤਰ ਦਾਰਾ ਸ਼ਿਕੋਹ ਸੀ ਨਾ, ਸ਼ਾਹਜਹਾਨ ਦਾ ਪੁੱਤਰ, ਜਦੋਂ ਬਿਮਾਰ ਹੋਇਆ ਤਾਂ ਕੀਰਤਪੁਰ ਤੋਂ ਹੀ ਦਵਾਈ ਭੇਜੀ ਸੀ ਉਸ ਨੂੰ।
ਕਿਉਂਕਿ ਸਾਡੇ ਗੁਰੂ ਸਾਹਿਬ ਨੇ ਤਾਂ ਸਰਬੱਤ ਦੇ ਭਲੇ ਦੀ ਲੋਚਾ ਹੀ ਕੀਤੀ ਹੈ। ਕੁਦਰਤ ਦੀ ਸੁੰਦਰਤਾ ਦੇ ਪਿਆਰੇ ਗੁਰੂ ਹਰਿ ਰਾਏ ਸਾਹਿਬ ਨੇ ਵੱਖ-ਵੱਖ ਥਾਵਾਂ ਤੇ 52 ਵਧੇਰੇ ਤੋਂ ਵੱਧ ਬਾਗ ਲਵਾਏ ਸੀ। ਕੁਦਰਤ ਨਾਲ ਇਤਨਾ ਪਿਆਰ ਕਰਦੇ ਸਨ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਕੁਦਰਤ ਦੇ ਵਿੱਚੋਂ ਉਸ ਪਰਮ ਪਿਤਾ ਪਰਮਾਤਮਾ ਨੂੰ ਪਾਉਣਾ ਗੁਰੂ ਸਾਹਿਬ ਨੇ ਦਰਸਾਇਆ ਹੈ। ਜਿਹੜੇ ਚੰਗੇ ਮਾਲੀ, ਜਿਨ੍ਹਾਂ ਦੇ ਬਾਗ ਸਭ ਤੋਂ ਵਧੀਆ ਸੀ, ਉਹਨਾਂ ਨੂੰ ਬੜੇ ਉੱਚੇ ਇਨਾਮ ਦਿੰਦੇ ਸੀ ਗੁਰੂ ਸਾਹਿਬ ਜੀ। ਗੁਰੂ ਗ੍ਰੰਥਾਂ ਵਿੱਚ ਸ਼ਾਸਤਰਾਂ ਅਨੁਸਾਰ ਵੀ ਪੰਜਾਬ ਦੀ ਧਰਤੀ ਨੂੰ 6 ਰੁੱਤਾਂ ਦਾ ਦੇਸ਼ ਕਿਹਾ ਹੈ। ਸਾਡੇ ਇੱਥੇ 6 ਰੁੱਤਾਂ ਨੇ, ਹੋਰ ਕਿਤੇ ਵੀ 6 ਰੁੱਤਾਂ ਨਹੀਂ ਆਉਂਦੀਆਂ। ਹਰ 2 ਮਹੀਨੇ ਬਾਅਦ ਰੁੱਤ ਬਦਲ ਜਾਂਦੀ ਹੈ ਸਾਡੇ। ਗਰਮੀ, ਸਰਦੀ, ਪਤਝੜ, ਬਸੰਤ, ਵਰਖਾ, ਸੀਤ ਰੁੱਤ ਬਹੁਤ ਹੀ ਬਾਕੀ ਖਿੱਤਿਆਂ ਵਿੱਚ ਹੈ। ਕਿਤੇ ਬੜੀ ਬਰਫ਼ ਜੰਮੀ ਰਹਿੰਦੀ ਹੈ, ਕਿਤੇ ਬੜੀ ਲੋ ਗਰਮੀ ਪੈਂਦੀ ਹੈ, 50-55 ਡਿਗਰੀ ਤੱਕ ਟੈਂਪਰੇਚਰ ਹੋ ਜਾਂਦੇ, ਰਹਿਣਾ ਦੁਰਲਭ ਹੋ ਜਾਂਦਾ ਹੈ। ਪਰ ਅਸੀਂ ਹਰ ਰੁੱਤ ਦਾ ਆਨੰਦ ਮਾਣਦੇ ਹਾਂ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਹੁਣ ਜੋ ਬਹਾਰ ਰੁੱਤ ਹੈ, ਦਰਖਤ ਲਾਉਣ ਦੀ ਰੁੱਤ ਹੈ, ਸਾਰੇ ਦਰਖਤਾਂ ਤੇ ਹੁਣ ਬਹਾਰ ਆ ਜਾਵੇਗੀ। ਕਿੱਥੋਂ ਮਰਜ਼ੀ ਟਾਹਣੀ ਵੱਢ ਕੇ ਭਾਵੇਂ ਲਾ ਦੇ, ਗੁਲਾਬ ਇੱਥੋਂ ਵੱਢ ਕੇ ਉੱਥੇ ਲਾ ਦੇ, ਹਰਾ ਹੋ ਜਾਏਗਾ, ਫੁੱਟ ਜਾਏਗਾ। ਗੁਰੂ ਸਾਹਿਬ ਦੇ ਸੰਦੇਸ਼ ਨੂੰ ਅਸੀਂ, ਗੁਰੂ ਹਰਿ ਰਾਏ ਸਾਹਿਬ ਦੇ ਸੰਦੇਸ਼ ਨੂੰ ਪੂਰਨ ਤੌਰ ਤੇ ਆਪਣੇ ਵਿੱਚ ਲਾਗੂ ਕਰੀਏ। ਵੱਧ ਤੋਂ ਵੱਧ ਦਰਖਤ ਲਾ ਕੇ, ਵੱਧ ਤੋਂ ਵੱਧ ਉਹਨਾਂ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਲਿਖਤਾ, ਤਰਵਰ ਪੰਖੀ ਬਹੁ ਨਿਸਬਾਸ, ਤਰਵਰ ਪੰਖੀ ਬਹੁ ਨਿਸਬਾਸ। ਇਹਨਾਂ ਪੰਖੀਆਂ ਉੱਤੇ ਹਜ਼ਾਰਾਂ ਜਾਂ ਇਹਨਾਂ ਦਰਖਤਾਂ ਉੱਤੇ ਹਜ਼ਾਰਾਂ ਪੰਖੀਆਂ ਦੇ ਘਰ ਹੁੰਦੇ ਨੇ। ਪੰਛੀਆਂ ਨਾਲ ਪਿਆਰ ਕਰੀਏ, ਦਰਖਤਾਂ ਨਾਲ ਪਿਆਰ ਕਰੀਏ, ਵੱਢੀਏ ਨਾ ਦਰਖਤ, ਉਹਨਾਂ ਦੇ ਘਰ ਉੱਜੜ ਜਾਂਦੇ ਨੇ ਪੰਛੀਆਂ ਦੇ। ਚਹਿਕ ਚਹਿਕਾਉਂਦੀਆਂ ਚਿੜੀਆਂ ਦੇ ਘਰ ਆਲ੍ਹਣੇ ਡਿੱਗ ਪੈਂਦੇ ਨੇ, ਉੱਜੜ ਜਾਂਦੇ ਨੇ, ਜੋ ਬਹੁਤ ਹੀ ਘੱਟ ਰਹਿ ਗਈਆਂ ਨੇ। ਅਸੀਂ ਬਹੁਤ ਸਾਰੇ ਦਰਖਤ ਵੱਢ ਦਿੱਤੇ ਹਨ। ਵਿਰਾਸਤੀ ਬਿਰਖਾਂ ਦੇ ਅਲੋਪ ਹੋ ਜਾਣ ਕਾਰਨ ਕੁਦਰਤੀ ਸੁੱਖ ਵੀ ਅਲੋਪ ਹੋ ਗਏ ਨੇ। ਹੁਣ ਨਾ ਕੋਈ ਸਮੇਂ ਸਿਰ ਗਰਮੀ ਪੈਂਦੀ ਹੈ, ਨਾ ਸਮੇਂ ਸਿਰ ਠੰਡ। ਕੁਦਰਤ ਦਾ ਵਾਤਾਵਰਨ ਸੰਤੁਲਨ ਸਾਰਾ ਖਰਾਬ ਹੋ ਜਾਂਦਾ ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵੱਧ ਤੋਂ ਵੱਧ ਦਰਖਤ ਲਾ ਕੇ, ਬੂਟੇ ਲਾ ਕੇ ਧਰਤੀ ਨੂੰ ਹਰਿਆਵਲਾ ਕਰੀਏ, ਧਰਤੀ ਮਾਂ ਦੀ ਗੋਦ ਨੂੰ ਸ਼ਿੰਗਾਰੀਏ। ਗੁਰੂ ਹਰਿ ਰਾਏ ਸਾਹਿਬ ਦਾ ਸਹੀ ਅਰਥਾਂ ਵਿੱਚ ਪ੍ਰਕਾਸ਼ ਦਿਹਾੜਾ ਮਨਾਉਣਾ ਹੋਵੇਗਾ। ਪੰਜਾਬ ਦੇ ਹਰ ਪਿੰਡ, ਹਰ ਸ਼ਹਿਰ, ਹਰ ਗੁਰਦੁਆਰੇ ਵਿੱਚੋਂ ਆਵਾਜ਼ ਆਉਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਨੂੰ ਹਰਾ ਭਰਿਆ ਪੰਜਾਬ ਬਣਾਵਾਂਗੇ।
ਰੁੱਖ ਲਾਵਾਂਗੇ, ਰੁੱਖਾਂ ਨੂੰ ਪਾਲਾਂਗੇ, ਪੰਜਾਬ ਦੀ ਹਰ ਧਰਤੀ ਨੂੰ ਹਰਾ ਭਰਾ ਕਰਾਂਗੇ, ਫਿਰ ਬਹਾਰ ਜਿਵੇਂ ਆ ਜਾਵੇਗੀ, ਉਸੇ ਤਰ੍ਹਾਂ ਸਾਡਾ ਵੀ ਮਨ ਖੁਸ਼ਹਾਲ ਹੋ ਜਾਵੇਗਾ, ਬਿਮਾਰੀਆਂ ਬਹੁਤ ਹੀ ਘਟ ਜਾਣਗੀਆਂ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਹੀ ਲਖਿਆ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਇੱਕ ਦਿਨ ਬਾਗ ਵਿੱਚੋਂ ਲੰਘ ਰਹੇ ਸਨ ਤਾਂ ਵੱਡਾ ਚੋਲਾ ਪਾਇਆ ਹੋਇਆ ਸੀ ਉਹਨਾਂ ਨੇ। ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਉਹਨਾਂ ਦਾ ਚੋਲੇ ਨਾਲ ਅੜ ਕੇ ਫੁੱਲ ਡਿੱਗ ਪਏ, ਪੰਖੜੀਆਂ ਡਿੱਗ ਪਈਆਂ। ਕੋਲੋਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਗਏ, ਕਹਿੰਦੇ ਜੇ ਵੱਡਾ ਚੋਲਾ ਪਾਈਏ ਨਾ, ਬੜੇ ਧਿਆਨ ਨਾਲ ਚੱਲਣਾ ਚਾਹੀਦਾ ਹੈ। ਉਹਨਾਂ ਦਾ ਨਿਸ਼ਾਨਾ ਸੀ, ਗੁਰਤਾ ਗੱਦੀ ਤੈਨੂੰ ਦੇਣ ਲੱਗੇ ਹਾਂ, ਇਹ ਵੱਡਾ ਚੋਲਾ ਹੈ, ਬਹੁਤ ਵੱਡੀ ਜ਼ਿੰਮੇਵਾਰੀ ਦੇਣ ਲੱਗੇ ਹਾਂ, ਤੇ ਜੇ ਚੋਲਾ ਵੱਡਾ ਪਾਇਆ ਏ ਤਾਂ ਬੜੇ ਧਿਆਨ ਨਾਲ ਇਸ ਨੂੰ ਸਾਂਭ ਕੇ ਰੱਖਣਾ ਹੈ। ਭਾਵ ਹਰ ਕਾਰਜ ਬੜੇ ਧਿਆਨ ਨਾਲ ਕਰਨਾ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਕਵਿਤਾ ਗੁਰੂ ਹਰਿ ਰਾਏ ਸਾਹਿਬ ਦੇ ਜੀਵਨ ਨਾਲ ਸੰਬੰਧਿਤ ਆਪ ਨਾਲ ਸਾਂਝੀ ਕਰਨੀ ਹੈ। ਕੀਰਤਪੁਰ ਦੀ ਧਰਤੀ ਨੂੰ ਭਾਗ ਲੱਗੇ, ਹਰਿ ਰਾਏ ਦਾ ਹੋਇਆ ਪ੍ਰਕਾਸ਼ ਹੈ ਸੀ। ਨੂਰੀ ਮੁਖੜਾ ਤੱਕ ਕੇ ਸੰਗਤ ਨੂੰ ਧੁਰੋਂ ਅੰਦਰੋਂ ਚੜ੍ਹਿਆ ਹੁਲਾਸ ਹੈ ਸੀ। ਖੁਸ਼ੀਆਂ ਖੇੜੇ ਲੈ ਇੱਥੋਂ ਸੀ ਵਿਦਾ ਹੋਇਆ, ਜਿਹੜਾ ਜਿਹੜਾ ਵੀ ਆਇਆ ਉਦਾਸ ਹੈ ਸੀ। ਸ਼ਸਤਰ ਵਿੱਦਿਆ ਦੇ ਨਾਲ ਹੀ ਬਾਲਕੇ ਨੇ ਘੋੜ ਸਵਾਰੀ ਦਾ ਕੀਤਾ ਅਭਿਆਸ ਹੈ ਸੀ। ਕਲੀਆਂ ਵਾਲਾ ਚੋਲਾ ਇੱਕ ਦਿਨ ਪਹਿਨ ਕੇ ਤੇ ਟਹਿਲ ਰਹੇ ਹਰਿ ਰਾਏ ਬਾਗ ਅੰਦਰ। ਫੁੱਲ ਟਹਿਣੀਓਂ ਟੁੱਟੇ ਜਦ ਨਾਲ ਅੜ ਕੇ, ਕੋਮਲ ਹਿਰਦਾ ਵੀ ਆਇਆ ਵਿਰਾਗ ਅੰਦਰ। ਕਿਹਾ ਗੁਰਾਂ ਜਦ ਦਾਮਨ ਸੰਕੋਚ ਚੱਲੋ, ਲੱਗ ਗਈ ਸੀ ਉਹਨਾਂ ਦੇ ਜਾਗ ਅੰਦਰ। ਬਸ ਇਸੇ ਗੱਲ ਦੀ ਜਾਗ ਲੱਗ ਗਈ ਕਿ ਦਾਮਨ ਨੂੰ ਸੰਭਾਲ ਕੇ ਚੱਲ। ਜੇ ਖਰਾ ਵੱਡਾ ਕੁਰਤਾ ਪਾਇਆ ਏ ਤਾਂ ਉਸ ਨੂੰ ਸੰਕੋਚ ਕੇ ਚੱਲਣਾ ਹੈ। ਸਾਰੀ ਉਮਰ ਜੋ ਰੋਸ਼ਨੀ ਰਿਹਾ ਵੰਡਦਾ, ਜਗਮਗ ਪਿਆ ਕੋਈ ਚਿਰਾਗ ਅੰਦਰ। 14 ਸਾਲ ਦੀ ਉਮਰ ਸੀ ਜਦੋਂ ਹੋਈ, ਛੇਵੇਂ ਪਾਤਸ਼ਾਹ ਹੱਥੀਂ ਗੁਰਿਆਈ ਬਖਸ਼ੀ। ਯੋਗ ਜਾਣ ਕੇ ਆਪਣੇ ਪੋਤਰੇ ਨੂੰ, ਸਭ ਤੋਂ ਵੱਡੀ ਸੀ ਗੁਰਾਂ ਵਡਿਆਈ ਬਖਸ਼ੀ। ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸਪੁੱਤਰ, ਬਾਬਾ ਗੁਰਦਿੱਤਾ ਜੀ ਦੇ ਸਪੁੱਤਰ ਸਨ ਗੁਰੂ ਹਰਿ ਰਾਏ ਜੀ, ਜੋ ਗੁਰੂ ਸਾਹਿਬ ਦੇ ਪੋਤਰੇ ਸਨ। 14 ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਉਹਨਾਂ ਨੂੰ ਦੇ ਦਿੱਤੀ ਸੀ। ਯੋਗ ਜਾਣ ਕੇ ਆਪਣੇ ਪੋਤਰੇ ਨੂੰ, ਸਭ ਤੋਂ ਵੱਡੀ ਸੀ ਗੁਰਾਂ ਵਡਿਆਈ ਬਖਸ਼ੀ। ਦੂਰ ਕਰਨ ਲਈ ਝੂਠ ਦੀ ਧੁੰਦ ਤਾਈਂ, ਨਾਨਕ ਜੋਤ ਦੀ ਪਾਵਨ ਰੁਸ਼ਨਾਈ ਬਖਸ਼ੀ।
ਆਪਣੇ ਸਮੇਂ ਵਿੱਚ ਗੁਰਾਂ ਨੇ ਹਰ ਪੱਖੋਂ ਸਿੱਖ ਕੌਮ ਨੂੰ ਸੋਹਣੀ ਅਗਵਾਈ ਬਖਸ਼ੀ। ਕੋਮਲ ਹਿਰਦਾ ਸੀ ਜਿਨ੍ਹਾਂ ਦਾ, ਵਾਂਗ ਫੁੱਲਾਂ ਵੰਡੀ ਵਿੱਚ ਸੰਸਾਰ ਸੁਗੰਧ ਉਹਨਾਂ। ਰੱਬੀ ਪ੍ਰੇਮ ਦੀ ਤਾਰ ਨਾਲ ਬੰਨ੍ਹ ਸਭ ਨੂੰ, ਜੋੜ ਦਿੱਤੇ ਸੀ ਟੁੱਟੇ ਸਬੰਧ ਉਹਨਾਂ। ਕਾਲ ਪਿਆ ਸੀ ਜਦ ਪੰਜਾਬ ਅੰਦਰ, ਲੇਖੇ ਲਾਇਆ ਸੀ ਸਾਰਾ ਦਸਵੰਧ ਉਹਨਾਂ। ਲੋੜਵੰਦਾਂ ਦੀ ਲੋੜ ਨੂੰ ਮੁੱਖ ਰੱਖ ਕੇ ਲੰਗਰ ਬਸਤਰ ਦਾ ਕੀਤਾ ਪ੍ਰਬੰਧ ਉਹਨਾਂ। ਦੂਰ ਦੂਰ ਤੱਕ ਸਿੱਖੀ ਪ੍ਰਚਾਰ ਕਰਕੇ, ਦੂਰ ਦੂਰ ਤੱਕ ਸਿੱਖੀ ਪ੍ਰਚਾਰ ਕਰਕੇ ਖਲਕਤ ਸੁੱਤੀ ਜਗਾਈ ਸੀ ਪਾਤਸ਼ਾਹ ਨੇ। ਰੱਖੇ 2200 ਘੋੜ ਸਵਾਰ ਭਾਵੇਂ, ਰੱਖੇ 2200 ਘੋੜ ਸਵਾਰ ਭਾਵੇਂ, ਨਾ ਕੋਈ ਕੀਤੀ ਲੜਾਈ ਸੀ ਪਾਤਸ਼ਾਹ ਨੇ। ਥਾਂ ਥਾਂ ਖੋਲ੍ਹ ਗਰੀਬਾਂ ਲਈ ਦਵਾਖਾਨੇ, ਥਾਂ ਥਾਂ ਖੋਲ੍ਹ ਗਰੀਬਾਂ ਲਈ ਦਵਾਖਾਨੇ, ਸੁਖੀ ਕੀਤੀ ਲੋਕਾਈ ਸੀ ਪਾਤਸ਼ਾਹ ਨੇ। ਸੱਦਾ ਆਇਆ ਔਰੰਗੇ ਦਾ ਗੁਰਾਂ ਤਾਈਂ, ਰਾਮ ਰਾਏ ਨੂੰ ਕੀਤਾ ਤਿਆਰ ਉਹਨਾਂ। ਸਿੱਖੀ ਉੱਤੇ ਆਂਚ ਨਹੀਂ ਆਉਣ ਦੇਣੀ, ਕਿਹਾ ਉਹਨਾਂ ਨੂੰ ਨਾਲ ਪਿਆਰ ਉਹਨਾਂ। ਉਹਨੇ ਜਦੋਂ ਗੁਰਬਾਣੀ ਦੀ ਤੁਕ ਬਦਲੀ ਤੇ ਸਦਾ ਸਦਾ ਲਈ ਦਿੱਤਾ ਦਰਕਾਰ ਉਹਨਾਂ। ਕਰਕੇ ਸਦਾ ਲਈ ਬੇਦਖਲ ਜਾਚਕ ਮੱਥੇ ਲਾਉਣ ਤੋਂ ਕੀਤਾ ਇਨਕਾਰ ਉਹਨਾਂ। ਹਰ ਰਾਏ ਨੇ, ਗੁਰੂ ਹਰਿ ਰਾਏ ਜੀ ਨੇ ਜਦੋਂ ਭੇਜਿਆ ਸੀ ਨਾ ਆਪਣੇ ਸੁਪੁੱਤਰ ਨੂੰ, ਤੇ ਉਹਨਾਂ ਗੁਰਿਆਈ ਇੱਕ ਤੁਕ ਬਦਲ ਦਿੱਤੀ ਸੀ ਕਿ ਮਿੱਟੀ ਮੁਸਲਮਾਨ ਦੀ ਪੇੜੇ ਪਈ ਘੁਮਿਆਰ। ਰਾਮ ਰਾਏ ਨੂੰ ਭੇਜਿਆ ਸੀ, ਪਰ ਉਸਨੇ ਬੋਲ ਦਿੱਤਾ ਕਿ ਮਿੱਟੀ ਬੇਈਮਾਨ ਕੀ। ਉਹ ਵੱਡਾ ਇਨਾਮ ਲੈਣ ਕਿਉਂਕਿ ਗੁਰੂ ਸਾਹਿਬ ਦੀ, ਗੁਰੂ ਨਾਨਕ ਸਾਹਿਬ ਦੀ ਰਚੀ ਗੁਰਬਾਣੀ ਨੂੰ ਹੀ ਬਦਲ ਦਿੱਤਾ। ਜਦੋਂ ਗੁਰੂ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਉਹਨਾਂ ਕਿਹਾ ਕਿ ਰਾਮ ਰਾਏ ਸਾਰੀ ਉਮਰ ਮੇਰੇ ਮੱਥੇ ਨਾ ਲੱਗੇ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਪ ਸਾਰੀਆਂ ਸੰਗਤਾਂ ਨੂੰ ਜੋ ਅੱਜ ਪਾਠ ਕੀਤੇ ਹਨ, ਲੱਖ ਲੱਖ ਵਧਾਈ ਹੋਵੇ। ਪਰਿਵਾਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਜਿਨ੍ਹਾਂ ਉਹਨਾਂ ਵੱਲੋਂ ਚਾਹ ਪਾਣੀ ਦੇ ਲੰਗਰ ਚੱਲ ਰਹੇ ਹਨ, ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ, ਖਿਮਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।